ਇਸ ਵੇਲੇ ਦੀ ਖਬਰ ਤੁਹਾਡੇ ਨਾਲ ਸਾਂਝੀ ਕਰਨੇ ਕਿ ਖਾਲੜਾ ਪੁਲਸ ਨੇ ਪੰਜ ਸੌ ਇਕਤਾਲੀ ਗ੍ਰਾਮ ਹੈਰੋਇਨ ਸਮੇਤ ਇੱਕ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਹੈ। ਜੀ ਹਾਂ, ਵੱਡੀ ਸਫਲਤਾ ਹਾਸਲ ਹੋਈ ਹੈ। ਇਸ ਸੰਬੰਧੀ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਸਬ ਡਿਵੀਜ਼ਨ ਭਿੱਖੀਵਿੰਡ ਦੇ ਡੀਐਸਪੀ ਸਰਬਜੀਤ ਸਿੰਘ ਬਾਜਵਾ ਨੇ ਦੱਸਿਆ ਕਿ ਥਾਣਾ ਖਾਲੜਾ ਦੇ ਐਸਐਚਓ ਸਤਪਾਲ ਸਿੰਘ ਵੱਲੋਂ ਮਾੜੇ ਅਨਸਰਾਂ ਨੂੰ ਕਾਬੂ ਕਰਨ ਦੇ ਮਕਸਦ ਦੇ ਨਾਲ ਟੀਮਾਂ ਬਣਾਉਣ ਤੇ ਪੁਲਿਸ ਪਾਰਟੀਆਂ ਨੂੰ ਵੱਖ-ਵੱਖ ਥਾਵਾਂ ਤੇ ਭੇਜਿਆ ਜਾਂਦਾ ਹੈ। ਇਸ ਲੜੀ ਦੇ ਤਹਿਤ ਜਦੋਂ ਏਐਸਆਈ ਗੁਰਜੀਤ ਸਿੰਘ ਆਪਣੇ ਸਾਥੀ ਕਰਮਚਾਰੀਆਂ ਤੇ ਬੀਐਸਐਫ ਅਧਿਕਾਰੀ ਦੇ ਨਾਲ ਗਸ਼ਤ ਕਰਦੇ ਹੋਏ ਪਿੰਡ ਡੱਲ ਦੇ ਅੱਠ ਵਾਲਾ ਪੁਲ ਨਜ਼ਦੀਕ ਪਹੁੰਚਦੇ ਨੇ, ਤਾਂ ਉੱਥੋਂ ਸਾਹਮਣੇ ਵਾਲੇ ਪਾਸੋਂ ਇੱਕ ਮੂਣਾ ਨੌਜਵਾਨ ਆਉਂਦਾ ਹੈ। ਪੁਲਿਸ ਪਾਰਟੀ ਨੂੰ ਵੇਖ ਕੇ ਘਬਰਾ ਜਾਂਦਾ ਹੈ ਤੇ ਪਿੱਛੇ ਵੱਲ ਨੂੰ ਮੁੜਨ ਲੱਗਦਾ ਹੈ, ਪਰ ਸ਼ੱਕ ਦੇ ਆਧਾਰ ਤੇ ਐਸਆਈ ਦੇ ਸਾਥੀ ਕਰਮਚਾਰੀਆਂ ਦੇ ਮਦਦ ਨਾਲ ਨੌਜਵਾਨ ਨੂੰ ਕਾਬੂ ਕਰਕੇ ਪੁੱਛਗਿੱਛ ਕੀਤੀ ਜਾਂਦੀ ਹੈ, ਤਾਂ ਉਸ ਨੌਜਵਾਨ ਦੇ ਕੋਲੋਂ ਪੰਜ ਸੌ ਇਕਤਾਲੀ ਹੈਰੋਇਨ ਬਰਾਮਦ ਹੋਈ ਹੈ। ਇਸ ਤੋਂ ਇਲਾਵਾ ਇਸ ਮਾਮਲੇ 'ਚ ਹੋਰ ਕੀ ਕਿਹਾ, ਤੁਸੀਂ ਵੀ ਸੁਣੋ।
ਸਰ, ਅੱਜ ਜਿਹੜਾ ਮੁਲਜ਼ਮ ਫੜਿਆ, ਕਿਸ ਸੰਬੰਧ ਦੇ ਵਿੱਚ ਫੜਿਆ ਤੇ ਕੀ ਕੀ ਧਾਰਾਵਾਂ ਲਾ ਕੇ ਜਿਹੜਾ ਉਹਦੇ ਤੇ ਪਰਚਾ ਦਿੱਤਾ ਗਿਆ?
ਇਹ ਕੱਲ ਮਿਤੀ ਤਿੰਨ ਨੌ ਚੌਵੀ ਨੂੰ ਸਾਡੇ ਖਾਲੜਾ ਜਿਹੜੇ ਅ, ਖਾਲੜਾ ਜਿਹੜੀ ਥਾਣੇ ਦੀ ਪੁਲਿਸ ਆ, ਉਹਨੂੰ ਕਾਫੀ ਵੱਡੀ ਸਫਲਤਾ ਮਿਲੀ, ਜਦੋਂ ਉੱਥੇ ਐਸਐਚਓ ਖਾਲੜਾ ਇੰਸਪੈਕਟਰ ਸਤਪਾਲ ਸਿੰਘ ਦੀ ਨਿਗਰਾਨੀ ਹੇਠ ਏਐਸਆਈ ਗੁਰਜੀਤ ਸਿੰਘ ਸਮੇਤ ਪੁਲਿਸ ਪਾਰਟੀ ਸਮੇਤ ਬੀਐਸਐਫ ਇਹ ਗਸ਼ਤ ਕਰ ਰਹੇ ਸੀ। ਪਿੰਡ ਵਾ ਤਾਰਾ ਸਿੰਘ ਤੋਂ ਇੱਧਰ ਨੂੰ ਪਿੰਡ ਡੱਲ ਸਾਈਡ ਨੂੰ ਆ ਰਹੇ ਸੀ। ਜਦੋਂ ਇਹ ਜਿਹੜਾ ਪੁਲ ਹੈਗਾ ਅੱਠ ਵਾਲਾ, ਉਹਦੇ ਨਜ਼ਦੀਕ ਪੁੱਜੇ ਤਾਂ ਅੱਗੋਂ ਸਾਹਮਣੇ ਇੱਕ ਨੌਜਵਾਨ ਜਿਹੜਾ ਇਹਨਾਂ ਨੂੰ ਵੇਖ ਕੇ ਪਿੱਛੇ ਨੂੰ ਭੱਜਣ ਲੱਗਾ, ਜਿਹਨੂੰ ਇਹਨਾਂ ਨੇ ਕਾਬੂ ਕੀਤਾ। ਕਾਬੂ ਕਰਕੇ ਉਹਦੀ ਤਲਾਸ਼ੀ ਲਈ। ਤਲਾਸ਼ੀ ਦੌਰਾਨ ਉਹਨੇ ਲੱਕ ਦੇ ਨਾਲ ਪੀਲਾ ਪਰਨਾ ਬੰਨ੍ਹਿਆ ਸੀ, ਜਿਹਦੇ ਵਿੱਚ ਹੈਰੋਇਨ ਬਰਾਮਦ ਹੋਈ। ਹੈਰੋਇਨ ਦਾ ਜਿਹੜਾ ਵੇਟ ਕੀਤਾ ਗਿਆ ਤੇ ਵੇਟ ਕਰਨ ਤੇ ਉਹ ਪੰਜ ਸੌ ਇਕਤਾਲੀ ਗ੍ਰਾਮ ਜਿਹੜੀ ਹੈਰੋਇਨ ਬਰਾਮਦ ਹੋਈ। ਤੇ ਜਿਹੜਾ ਦੋਸ਼ੀ ਹੈ, ਇਹਨੇ ਆਪਣਾ ਨਾਂ ਜਿਹੜਾ ਪ੍ਰਭਜੋਤ ਸਿੰਘ ਉਰਫ ਪ੍ਰਭ ਸਨ of Resham Singh, ਵਾਸੀ ਪਿੰਡ ਰਾਜੋਕੇ ਦੱਸਿਆ।
ਇਹਦੇ ਤੇ ਸਰ ਕੋਈ ਹੋਰ ਵੀ ਕੋਈ ਮੁਕੱਦਮੇ ਵਗੈਰਾ ਦਰਜ ਹੈ?
ਨਹੀਂ, ਇੱਥੇ ਪਹਿਲਾਂ ਕੋਈ ਮੁਕੱਦਮਾ ਦਰਜ ਨਹੀਂ, ਪਰ ਇਹਦੀ ਜਿਹੜੀ ਇਹ ਪੁੱਛਗਿੱਛ ਉੱਤੇ ਆਇਆ ਵੀ ਇਹਨੇ ਤਿੰਨ ਚਾਰ ਮਹੀਨੇ ਤੋਂ ਇਹ ਕੰਮ ਜਿਹੜਾ ਸ਼ੁਰੂ ਕੀਤਾ ਸੀ। ਇੱਕ ਦੋ ਕੰਸਾਈਨਮੈਂਟ ਇਹਨੇ ਪਹਿਲਾਂ ਵੀ ਅੱਧਾ ਅੱਧਾ ਕਿਲੋ ਜਾਂ ਬੋਤਲ ਟਾਈਪ ਸਟਵਾਈ ਸੀ, ਜਿਹੜੀ ਅੱਗੇ ਇਹਨੇ ਡਿਲੀਵਰ ਕੀਤੀ।
ਪਾਕਿਸਤਾਨ ਦੇ ਨਾਲ ਸੰਬੰਧ?
ਹਾਂਜੀ, ਪਾਕਿਸਤਾਨ ਦੇ ਨਾਲ ਉੱਥੇ ਫੋਨ ਕਰਕੇ ਮੰਗਵਾਉਂਦਾ ਡਰੋਨ ਦੇ ਰਾਹੀਂ, ਤੇ ਕੱਲ ਵੀ ਇਹਨੇ ਜਿਹੜੀ ਡਰੋਨ ਰਾਹੀਂ ਕਿਤੇ ਪਰਸੋਂ ਸਟਵਾਈ ਸੀ ਤੇ ਉੱਥੇ ਭਾਲ ਕਰਕੇ ਤੇ ਲੈ ਕੇ ਜਾ ਰਿਹਾ ਸੀ, ਜਿੱਥੋਂ ਆਪਾਂ ਪੁਲਿਸ ਪਾਰਟੀ ਨੇ ਕਾਬੂ ਕਰ ਲਿਆ।
ਇਕੱਲੇ ਕਾਬੂ ਕੀਤਾ ਹੈ ਜਾਂ ਇਹਦਾ ਕੋਈ ਹੋਰ ਵੀ ਸਾਥੀ ਵੀ ਹੈ?
ਇਹ ਇਕੱਲਾ ਹੀ ਅਜੇ ਫਿਲਹਾਲ ਕਾਬੂ ਕੀਤਾ। ਜੇ ਇਹਦਾ ਰਿਮਾਂਡ ਲੈਣਾ, ਰਿਮਾਂਡ ਲੈ ਕੇ ਅੱਗੇ ਇਨਵੈਸਟੀਗੇਸ਼ਨ ਕਰਾਂਗੇ, ਪੁੱਛਗਿੱਛ ਕਰਾਂਗੇ। ਇਹਦੇ ਨਾਲ ਜ਼ਰੂਰ ਇਹਦਾ ਸਾਥੀ ਕੋਈ ਹੋਰ ਵੀ ਹੋਏਗਾ।